ਜ਼ਰੂਰੀ ਨਹੀਂ ਉਮਰ ਵਧਣ ਨਾਲ ਦਿਲ ਵਿੱਚ ਖੁਆਇਸ਼ ਘੱਟ ਹੋ ਜਾਂਦੀ ਹੈ, ਇਹੀ ਤਾਂ ਉਮਰ ਹੁੰਦੀ ਹੈ ਜਦੋਂ ਦਿਲ ਵਿੱਚ ਉਮੰਗਾਂ ਦਾ ਬਹਾਵ ਜ਼ਿਆਦਾ ਹੁੰਦਾ ਹੈ। ਸਰੀਰਕ ਸੰਬੰਧਾਂ ਵਿੱਚ ਮਰਦ ਤੇ ਔਰਤ ਦੀ ਸੰਤੁਸ਼ਟੀ ਰਿਸ਼ਤੇ ਨੂੰ ਗੂੜ੍ਹਾ ਤੇ ਮਧੁਰ ਬਣਾਉਂਦੀ ਹੈ। ਜੋ ਔਰਤਾਂ ਆਪਣੀ ਛਾਤੀ ਨੂੰ ਨਹੀਂ ਢੱਕਦੀ, ਇਹ ਔਰਤਾਂ ਜ਼ਿਆਦਾ ਕਾਮੁਕ ਤੇ ਸੈਕਸੀ ਹੁੰਦੀ ਹੈ। ਇਹ ਲਾਈਨਾਂ ਸੰਸਕਾਰੀ ਔਰਤਾਂ ਦੇ ਲਈ ਨਹੀਂ ਹੈ। ਅਗਰ ਕੋਈ ਲੜਕੀ ਤੁਹਾਡੇ ਨਾਲ ਗੱਲ ਕਰਦੇ ਸਮੇਂ ਆਪਣੇ ਵਾਲਾਂ ਵਿੱਚ ਹੱਥ ਫੇਰੇ, ਇਸ ਦਾ ਮਤਲਬ ਇਹ ਹੈ ਕਿ ਉਹ ਤੁਹਾਨੂੰ ਪਸੰਦ ਕਰਦੀ ਹੈ। ਜਦੋਂ ਵੀ ਔਰਤਾਂ ਨੂੰ ਸੰਬੰਧ ਬਣਾਉਣ ਦੀ ਇੱਛਾ ਹੁੰਦੀ ਹੈ ਤਾਂ ਉਹ ਹਸੀ ਮਜ਼ਾਕ ਕਰਦੇ ਸਮੇਂ ਗਲਤ ਇਸ਼ਾਰੇ ਜ਼ਰੂਰ ਕਰਦੀ ਹੈ। ਇਹ ਲਾਈਨਾਂ ਸੰਸਕਾਰੀ ਔਰਤਾਂ ਦੇ ਲਈ ਨਹੀਂ ਹੈ। ਕੋਈ ਵੀ ਔਰਤ ਸਵੇਰ ਦੇ ਸਮੇਂ ਸੰਬੰਧ ਬਣਾਉਣਾ ਜ਼ਿਆਦਾ ਪਸੰਦ ਕਰਦੀ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਜੋ ਹੋ ਜਾਏ ਵਿਆਹ ਜ਼ਰੂਰ ਕਰੋ। ਅਗਰ ਚੰਗੀ ਪਤਨੀ ਮਿਲ ਜਾਏ ਤਾਂ ਤੁਹਾਡੀ ਜ਼ਿੰਦਗੀ ਖੁਸ਼ਹਾਲ ਰਹੇਗੀ। ਅਗਰ ਬੁਰੀ ਮਿਲ ਗਈ ਤਾਂ ਜ਼ਿੰਦਗੀ ਘੱਟ ਖੁਸ਼ਹਾਲ ਸਮਝੋ। ਸਾਈਕੋਲੋਜੀ ਦੇ ਅਨੁਸਾਰ ਅਕਸਰ ਖੂਬਸੂਰਤ ਲੋਕਾਂ ਨੂੰ ਬੁੱਧੀਮਾਨ ਨਾ ਹੋਣ ਦੇ ਬਾਵਜੂਦ ਵੀ ਲੋਕ ਉਹਨਾਂ ਨੂੰ ਬੁੱਧੀਮਾਨ ਸਮਝਦੇ ਹਨ। ਦਵਾ ਦੀਆਂ ਬੋਤਲਾਂ ਵਿੱਚ ਪਿਆਰ ਭਰ ਕੇ ਵੇਚੋ ਯਾਰੋ, ਲੋਕ ਬਿਮਾਰੀ ਨਾਲ ਨਹੀਂ, ਤਨਹਾਈ ਇਕੱਲੇਪਣ ਨਾਲ ਮਰ ਜਾਂਦੇ ਹਨ। ਸਾਈਕੋਲੋਜੀ ਕਹਿੰਦੀ ਹੈ ਜੋ ਪੁਰਸ਼ ਵੱਡੀ ਉਮਰ ਦੀ ਔਰਤ ਦੇ ਨਾਲ sambhog ਕਰਦਾ ਹੈ, ਉਹ ਜਲਦੀ ਬੁੱਢਾ ਹੋ ਜਾਂਦਾ ਹੈ। ਜਿਨ੍ਹਾਂ ਔਰਤਾਂ ਨੇ ਅਨੇਕਾਂ ਨਾਲ sambhog ਕੀਤਾ ਹੋਵੇ, ਉਹ sambhog ਨੂੰ ਮਹੱਤਵਪੂਰਨ ਤਾਂ ਮੰਨਦੀ ਹੈ, ਪਰ ਐਸੀ ਔਰਤਾਂ ਆਪਣੇ ਪਾਰਟਨਰ ਦੇ ਨਾਲ ਪੂਰੀ ਤਰ੍ਹਾਂ ਕਦੀ ਵੀ ਸੰਤੁਸ਼ਟ ਨਹੀਂ ਹੋ ਪਾਉਂਦੀ। ਕੋਈ ਕਿੰਨਾ ਵੀ ਮਹਾਨ ਕਿਉਂ ਨਾ ਹੋਵੇ, ਉਸਦੇ ਪਿੱਛੇ ਅੰਨ੍ਹਿਆਂ ਦੀ ਤਰ੍ਹਾਂ ਨਾ ਚੱਲੋ। ਖੁਦ ਦਾ ਦਰਦ ਖੁਦ ਤੋਂ ਜ਼ਿਆਦਾ ਕੋਈ ਨਹੀਂ ਸਮਝ ਸਕਦਾ। ਖੁਦ ਭੁੱਖਾ ਰਹਿ ਕੇ ਕਿਸੇ ਨੂੰ ਖਿਲਾ ਕੇ ਤਾਂ ਦਿਖਾਏ। ਕੋਈ ਇੱਦਾਂ ਇਨਸਾਨੀਅਤ ਦਾ ਫਰਜ਼ ਦਿਖਾ ਕੇ ਤਾਂ ਦਿਖਾਏ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਬਲੌਕ ਦਾ ਸਿੱਧਾ ਜਿਹਾ ਮਤਲਬ ਕਿਸੇ ਦੀ ਆਖਰੀ ਖੁਆਇਸ਼ ਪੁੱਛੇ ਬਗੈਰ ਉਸ ਨੂੰ ਬਲੌਕ ਕਰ ਦੇਣਾ। ਸੂਰਤ ਦੇਖ ਕੇ ਨਹੀਂ, ਸੀਰਤ ਦੇਖ ਕੇ ਹਮਸਫਰ ਲੱਭਣਾ, ਕਿਉਂਕਿ ਬੁਢਾਪੇ ਵਿੱਚ ਚੰਗੇ ਚਿਹਰੇ ਨਹੀਂ, ਸਹਾਰੇ ਕੰਮ ਆਉਂਦੇ ਹਨ। ਪ੍ਰੇਮ ਤੇ sambhog ਇੱਕ ਦੂਸਰੇ ਦੇ ਪੂਰਕ ਹਨ, ਦੋਨਾਂ ਦੇ ਬਿਨਾਂ ਜੀਵਨ ਅਧੂਰਾ ਹੈ।
ਅਗਰ ਕੋਈ ਇਨਸਾਨ ਤੁਹਾਨੂੰ ਇਗਨੋਰ ਕਰੇ ਤਾਂ ਉਸ ਇਨਸਾਨ ਨੂੰ ਤੁਸੀਂ ਵੀ ਇਗਨੋਰ ਕਰਨਾ ਸ਼ੁਰੂ ਕਰ ਦਿਓ, ਦੁਬਾਰਾ ਐਸੀ ਗਲਤੀ ਨਹੀਂ ਕਰੇਗਾ। ਜੋ ਇਨਸਾਨ ਸਭ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਵਿੱਚ ਲੱਗਿਆ ਰਹਿੰਦਾ ਹੈ, ਆਖਿਰ ਵਿੱਚ ਉਹ ਸਭ ਤੋਂ ਜ਼ਿਆਦਾ ਦੁਖੀ ਹੁੰਦਾ ਹੈ। ਸਾਈਕੋਲੋਜੀ ਦੇ ਅਨੁਸਾਰ ਸਾਡੀ ਲਾਈਫ ਦੀ ਸਭ ਤੋਂ ਵੱਡੀ ਗਲਤੀ ਇਹ ਹੁੰਦੀ ਹੈ, ਅਸੀਂ ਉਸ ਇਨਸਾਨ ਦੇ ਪਿੱਛੇ ਜ਼ਿਆਦਾ ਵਕਤ ਬਰਬਾਦ ਕਰਦੇ ਹਾਂ ਜੋ ਸਾਨੂੰ ਥੋੜ੍ਹੀ ਜਿਹੀ ਵੀ ਅਹਿਮੀਅਤ ਨਹੀਂ ਦਿੰਦਾ। ਅਗਰ ਕੋਈ ਇਨਸਾਨ ਤੁਹਾਡੇ ਨਾਲ ਗੱਲ ਕਰ ਰਿਹਾ ਹੈ, ਉਸਦੇ ਪੈਰ ਤੁਹਾਡੇ ਤਰਫ ਨਹੀਂ ਹਨ, ਤਾਂ ਸਮਝ ਲੈਣਾ ਉਹ ਇਨਸਾਨ ਤੁਹਾਡੇ ਨਾਲ ਗੱਲ ਕਰਨ ਵਿੱਚ ਇੰਟਰਸਟਿਡ ਨਹੀਂ ਹੈ। ਸਹੀ ਤੇ ਗਲਤ ਦੀ ਫਿਕਰ ਕੀਤੇ ਬਿਨਾਂ ਜਿੱਥੇ ਸਕੂਨ ਮਿਲੇ, ਉੱਥੇ ਸਮਾਂ ਜ਼ਰੂਰ ਬਿਤਾਓ। ਜੋ ਇਨਸਾਨ ਤੁਹਾਨੂੰ ਮਿਲਦੇ ਸਮੇਂ ਰੀਅਲ ਸਮਾਈਲ ਕਰੇ ਤਾਂ ਸਮਝ ਲੈਣਾ ਉਹ ਤੁਹਾਡੇ ਵਿੱਚ ਇੰਟਰਸਟਿਡ ਹੈ। ਆਪਣੀ ਪ੍ਰੋਬਲਮ ਨੂੰ ਆਈ ਲਵ you ਬੋਲ ਕੇ ਦੇਖੋ, ਕੀ ਪਤਾ ਉਹ ਵੀ ਤੁਹਾਨੂੰ ਛੱਡ ਕੇ ਚਲੀ ਜਾਏ। ਮਰਦ ਨੇ ਨਜ਼ਰ ਹਟਾਉਣੀ ਨਹੀਂ ਹੈ ਤੇ ਔਰਤ ਨੇ ਜਿਸਮ ਢੱਕਣਾ ਨਹੀਂ ਹੈ, ਪਰ ਇੱਜ਼ਤ ਦੋਨਾਂ ਨੂੰ ਚਾਹੀਦੀ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਦੋਸਤੀ ਹੋਵੇ ਜਾਂ ਪਿਆਰ, ਹਮੇਸ਼ਾ ਗਹਿਰਾ ਹੋਣਾ ਚਾਹੀਦਾ। ਪਤਨੀ ਅਗਰ ਲੜਾਕੂ ਹੈ ਤਾਂ ਪਤੀ ਨੂੰ ਬਹਿਰਾ ਹੋਣਾ ਚਾਹੀਦਾ। ਲੋਕ ਆਪਣੀ ਗਲਤੀ ਨੂੰ ਭੁੱਲ ਚੁੱਕ ਮੰਨਦੇ ਹਨ ਤੇ ਦੂਸਰਿਆਂ ਦੀ ਗਲਤੀ ਨੂੰ ਚੁਣ-ਚੁਣ ਕੇ ਕੱਢਦੇ ਹਨ। ਮਰਦ ਅਗਰ ਜਾਣ ਲਏ ਕਿ ਇਸਤਰੀ ਉਸ ਦੇ ਬਗੈਰ ਰਹਿ ਨਹੀਂ ਸਕਦੀ, ਤਾਂ ਮਰਦ ਉਸ ਉੱਪਰ ਆਪਣੀ ਪੂਰੀ ਦੁਨੀਆ ਵਾਰ ਦਿੰਦਾ ਹੈ। ਅਗਰ ਇਹ ਗੱਲ ਇਸਤਰੀ ਜਾਣ ਲਏ ਕਿ ਮਰਦ ਉਸ ਦੇ ਬਿਨਾਂ ਰਹਿ ਨਹੀਂ ਸਕਦਾ, ਤਾਂ ਉਸਦਾ ਜੀਣਾ ਹਰਾਮ ਕਰ ਦੇਵੇਗੀ। ਸਾਨੂੰ ਦੇਖਣ ਵਾਲੇ ਲੱਖ ਹੈ, ਪਰ ਅਸੀਂ ਜਿਸ ਨੂੰ ਦੇਖਦੇ ਹਾਂ ਉਹ ਲੱਖਾਂ ਵਿੱਚ ਇੱਕ ਹੈ। ਆਮਦਨੀ ਘੱਟ ਦੱਸੋ ਤਾਂ ਰਿਸ਼ਤੇਦਾਰ ਇੱਜ਼ਤ ਨਹੀਂ ਕਰਦੇ, ਪੂਰੀ ਦੱਸੋ ਤਾਂ ਉਧਾਰ ਮੰਗਦੇ ਹਨ। ਸਮਝ ਨਹੀਂ ਆ ਰਿਹਾ ਇੱਜ਼ਤ ਬਚਾਈਏ ਜਾਂ ਪੈਸੇ। ਸਮੇਂ-ਸਮੇਂ ਉੱਪਰ ਖੁਦ ਨੂੰ ਅਪਡੇਟ ਕਰਦੇ ਰਹੋ, ਵਰਨਾ ਤੁਸੀਂ ਜਲਦੀ ਆਊਟ ਆਫ ਡੇਟ ਹੋ ਜਾਓਗੇ। ਗੁੱਸੇ ਵਿੱਚ ਜੋ ਛੱਡ ਜਾਏ ਉਹ ਵਾਪਸ ਆ ਸਕਦਾ ਹੈ, ਮੁਸਕਰਾ ਕੇ ਛੱਡ ਜਾਣ ਵਾਲਾ ਕਦੀ ਵਾਪਸ ਨਹੀਂ ਆਉਂਦਾ।
ਜੋ ਤੁਹਾਡਾ ਬਣਨਾ ਨਹੀਂ ਚਾਹੁੰਦਾ, ਉਸਨੂੰ ਜ਼ਬਰਦਸਤੀ ਆਪਣਾ ਬਣਾ ਕੇ ਕੀ ਫਾਇਦਾ, ਕਿਉਂਕਿ ਉਹ ਕੱਲ੍ਹ ਨੂੰ ਪਰਾਇਆ ਹੋ ਜਾਏਗਾ। ਅਗਰ ਤੁਸੀਂ ਵੀਡੀਓ ਨਾਲ ਆਪਣੇ ਆਪ ਨੂੰ ਥੋੜ੍ਹਾ ਜਿਹਾ ਵੀ ਕਨੈਕਟ ਹੋਇਆ ਮਹਿਸੂਸ ਕੀਤਾ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਟੌਪਿਕ ਦੇ ਨਾਲ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।